ਨਸ਼ਾ ਤਸਕਰਾਂ ਤੇ ਪੁਲਿਸ ਵੱਲੋਂ ਵੱਡੀ ਕਾਰਵਾਈ, ਅੱਜ ਹੋਰ ਦੋ ਗੱਡੀਆਂ ਕੀਤੀਆਂ ਨਸ਼ਾ ਤਸਕਰਾਂ ਦੀਆਂ ਫਰੀਜ਼। ਥਾਣਾ ਕੈਂਟ ਵਿਖੇ ਪਹੁੰਚੇ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ। ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਸੰਬਰ ਦੋ ਹਜ਼ਾਰ ਤੇਈ ਤੋਂ ਬਾਅਦ ਹੁਣ ਤੱਕ ਉਹਨਾਂ ਵੱਲੋਂ ਬਠਿੰਡਾ ਜ਼ਿਲ੍ਹੇ ਦੇ ਅੰਦਰ ਦਸ ਕੁ ਪ੍ਰਾਪਰਟੀਆਂ ਜਿਹੜੀਆਂ ਨੇ ਨਸ਼ਾ ਤਸਕਰਾਂ ਦੀਆਂ, ਉਹ ਫਰੀਜ਼ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਕੀਮਤ ਲਗਭਗ ਇੱਕ ਕਰੋੜ ਅਠਾਸੀ ਲੱਖ ਦੇ ਆਸ-ਪਾਸ ਹੈ। ਤੇ ਅੱਜ ਉਹਨਾਂ ਵੱਲੋਂ ਦੋ ਕਾਰਾਂ ਜੋ ਨਸ਼ਾ ਤਸਕਰਾਂ ਦੀਆਂ ਸਨ, ਉਹ ਵੀ ਇਹਨਾਂ ਵੱਲੋਂ ਫਰੀਜ਼ ਕਰ ਦਿੱਤੀਆਂ ਗਈਆਂ। ਦੇਖ ਲਓ ਤਸਵੀਰਾਂ ਬਠਿੰਡਾ ਦੇ ਥਾਣਾ ਕੈਂਟ ਦੀਆਂ, ਜਿੱਥੇ ਡੀਐਸਪੀ ਗੁਰਪ੍ਰੀਤ ਸਿੰਘ ਵੱਲੋਂ ਇਹਨਾਂ ਦੇ ਉੱਤੇ ਇੱਕ ਨੋਟਿਸ ਲਗਾਇਆ ਜਾ ਰਿਹਾ। ਤੇ ਹੁਣ ਇਹ ਇਹ ਜਿਹੜੀ ਪ੍ਰਾਪਰਟੀ ਹੋ ਗਈ ਹੈ, ਇਹ ਹੁਣ ਜਿੰਨਾ ਚਿਰ ਇਹਨਾਂ ਦਾ ਕੇਸ ਚੱਲਦਾ, ਇਹ ਨਾ ਵੇਚ ਸਕਦੇ ਤੇ ਨਾ ਹੀ ਕਿਸੇ ਦੇ ਨਾਂ ਤੇ ਟ੍ਰਾਂਸਫਰ ਕਰ ਸਕਦੇ। ਤੇ ਦੱਸ ਦਈਏ ਕਿ ਇਸ ਸੰਬੰਧੀ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਗਿੱਲ ਵੱਲੋਂ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਵੱਲੋਂ ਹੁਣ ਤੱਕ ਬਠਿੰਡਾ ਦੇ ਅੰਦਰ ਜਿੰਨੀਆਂ ਵੀ ਪ੍ਰਾਪਰਟੀਆਂ ਉਹਨਾਂ ਵੱਲੋਂ ਸੀਜ਼ ਕੀਤੀਆਂ ਗਈਆਂ ਨੇ, ਉਹਨਾਂ ਦੀ ਕੁੱਲ ਕੀਮਤ ਹੈ ਜਿਹੜੀ ਉਹ ਇੱਕ ਕਰੋੜ ਅਠਾਸੀ ਲੱਖ ਰੁਪਏ ਬਣਦੀ ਹੈ ਤੇ ਦਸ ਕੁ ਪ੍ਰਾਪਰਟੀਆਂ ਉਹਨਾਂ ਵੱਲੋਂ ਹੁਣ ਤੱਕ ਫਰੀਜ਼ ਕੀਤੀਆਂ ਗਈਆਂ ਹਨ, ਜਿਸ ਦੇ ਵਿੱਚ ਅੱਜ ਹੁਣ ਉਹਨਾਂ ਵੱਲੋਂ ਨਵੇਂ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਇਹ ਦੋ ਗੱਡੀਆਂ ਨੇ ਜਿਹੜੀਆਂ ਇਹ ਆਪਣਾ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਸਨ। ਇਹ ਕਮਰਸ਼ੀਅਲ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਸੀ। ਇਸ ਨੂੰ ਲੈ ਕੇ ਇਹ ਹੁਣ ਦੋ ਗੱਡੀਆਂ ਵੀ ਇਹਨਾਂ ਵੱਲੋਂ ਥਾਣਾ ਕੈਂਟ ਵਿਖੇ ਹੀ ਫਰੀਜ਼ ਕਰ ਦਿੱਤੀਆਂ ਗਈਆਂ ਹਨ।
ਅੱਜ ਫਰੀਜ਼ਿੰਗ ਕਰ ਰਹੇ ਸੀ, ਕੁਝ ਫਰੀਜ਼ਿੰਗ ਦੇ ਆਰਡਰ ਆਏ ਨੇ ਜੀ, ਕੀ ਕੁਛ ਹੈ ਹੁਣ ਤੱਕ?
ਬਠਿੰਡਾ ਪੁਲਿਸ ਨੇ ਜਿਹੜਾ ਹੈ ਜਿਹੜੀ ਆਪਦੀ ਅੱਗੇ ਪਿਰਤ ਚਲਾਈ ਆ, ਜਿਹਦੇ ਵਿੱਚ ਅਸੀਂ ਜਿਹੜੇ ਡਰੱਗਸ ਦੇ ਸਮਗਲਰ ਆ, ਉਹਨਾਂ ਦੀਆਂ ਪ੍ਰਾਪਰਟੀਆਂ ਹੀ ਕਾਫੀ ਜ਼ਿਆਦੀਆਂ ਜ਼ਬਤ ਕੀਤੀਆਂ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ। ਔਰ ਨਵੇਂ ਸਾਲ ਦੇ ਵਿੱਚ ਜਿਹੜਾ ਹੈ ਵੀਹ ਸੌ ਚੌਵੀ ਚੜ੍ਹਦਿਆਂ ਹੀ ਅਸੀਂ ਦੋ ਮੁਕੱਦਮੇ ਜਿਹੜੇ ਹੈਗੇ ਆ, ਉਹਦੇ ਵਿੱਚ ਇੱਕ ਸੁਨੀਲ ਕੁਮਾਰ ਆ ਤੇ ਇੱਕ ਹੈ ਹਰਬੰਸ ਸਿੰਘ। ਇਹ ਦੋ ਸਮਗਲਰ ਸੀਗੇ ਚਿੱਟੇ ਦੇ, ਜਿਨ੍ਹਾਂ ਦੇ ਖਿਲਾਫ ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਦਰਜ ਸੀਗੇ ਥਾਣੇ ਕੈਂਟ ਦੇ ਵਿੱਚ ਹੀ, ਥਾਣੇ ਕੈਂਟ ਬਠਿੰਡਾ ਦੇ ਵਿੱਚ। ਸੋ ਇਹਨਾਂ ਦੀਆਂ ਦੋ ਜਿਹੜੀਆਂ ਚੱਲ ਪ੍ਰਾਪਰਟੀਆਂ ਆ, ਇੱਕ ਦੀ S X four ਗੱਡੀ ਆ, ਢਾਈ ਲੱਖ ਦੀ ਮਲੀਤੀ ਆ, ਦੂਜੀ ਸਵਿਫਟ ਡਿਜ਼ਾਇਰ ਆ, ਜਿਹੜੀ ਕੋਈ ਸਵਾ ਕੁ ਦੋ ਲੱਖ ਦੀ ਮਾਰਕੀਟ ਉਹਦੀ ਇਸ ਵੇਲੇ ਸੀਗੀ ਵੈਲਿਊ। ਉਹ ਦੋਵੇਂ ਜਿਹੜੀਆਂ ਹੈਗੀਆਂ ਕੰਪੀਟੈਂਟ ਅਥਾਰਟੀ ਤੋਂ ਅਸੀਂ ਜਿਹੜੇ ਹੈ ਆਰਡਰ ਕਰਾਉਣ ਦੇ ਵਿੱਚ ਬਠਿੰਡਾ ਪੁਲਿਸ ਕਾਮਯਾਬ ਹੋਈ ਆ। ਇਹ ਦੋਵੇਂ ਜਿਹੜੀਆਂ ਗੱਡੀਆਂ ਉਹ ਫਰੀਜ਼ ਹੋ ਗਈਆਂ, ਇਹਨਾਂ ਨੂੰ ਅਸੀਂ ਥਾਣੇ ਲਿਆ ਕੇ ਜ਼ਬਤ ਕਰ ਲਿਆ। ਔਰ ਇਸੇ ਤਰ੍ਹਾਂ ਇਸ ਲੜੀ ਦੇ ਵਿੱਚ ਹੀ ਦਸੰਬਰ ਤੋਂ ਲੈ ਕੇ, ਪਿਛਲਾ ਮਹੀਨਾ ਦਸੰਬਰ ਦਾ ਸੀਗਾ, ਟਿਲ ਡੇਟ ਬਠਿੰਡਾ ਪੁਲਿਸ ਨੇ ਚੰਗੀ ਕਾਰਗੁਜ਼ਾਰੀ ਵਿਖਾਉਂਦੇ ਹੋਏ ਇਹਨਾਂ ਡਰੱਗ ਸਮਗਲਰਾਂ ਦੇ ਅਗੇਂਸਟ ਇੱਕ ਕਰੋੜ ਤੇ ਅਠਾਸੀ ਲੱਖ ਦੀ ਅਸੀਂ ਪ੍ਰਾਪਰਟੀ ਜਿਹੜੀ ਆ ਇਹਨਾਂ ਦੀ ਫਰੀਜ਼ ਕਰਾ ਚੁੱਕੇ ਆ ਔਰ ਉਹਨਾਂ ਸਾਰਿਆਂ ਦੇ ਕੇਸਿਸ ਅੱਗੇ ਚੱਲ ਰਹੇ ਆ।
ਬੜੀਆਂ ਸੋਲਿਡ ਤੇ ਸਹੀ ਗਰਾਊਂਡਸ ਦੇ ਉੱਤੇ ਜਿਹੜਾ ਉਹ ਕੇਸ ਤਿਆਰ ਕੀਤੇ ਗਏ ਆ, ਤਾਂ ਕਿ ਇਹਨਾਂ ਸਾਰੀਆਂ ਪ੍ਰਾਪਰਟੀਆਂ ਨੂੰ ਨੈਕਸਟ ਸਟੈਪ ਤੇ ਇਹਨਾਂ ਦਾ ਫੋਰਫੀਚਰ ਹੋ ਜੇ, ਤਾਂ ਕਿ ਇਹ ਸਾਰੀਆਂ ਗਵਰਨਮੈਂਟ ਦੇ ਖਾਤੇ 'ਚ ਚਲ ਜਾਏ ਤੇ ਗਵਰਨਮੈਂਟ ਇਹਨਾਂ ਨੂੰ ਅੱਗੇ ਨਿਲਾਮ ਕਰੂਗੀ। ਔਰ ਇਹ ਜਿਹੜਾ ਹੈ ਸਿਲਸਿਲਾ, ਇਹਨੂੰ ਬਠਿੰਡਾ ਪੁਲਿਸ ਇਦਾਂ ਹੀ ਜਾਰੀ ਰੱਖੂਗੀ।
ਹੁਣ ਤੱਕ ਸਰ ਕਿੰਨੇ ਹੋ ਗਈਆਂ ਨੇ ਟੋਟਲ? ਜੇ ਆਪਾਂ ਲਾਈਏ ਚੌਵੀ ਕਹਿੰਦੇ ਸੀ, ਤਾਂ ਵਧਾ ਕੇ ਕਿੰਨੇ ਤੋਂ ਵੱਧ?
ਟੋਟਲ ਜਿਹੜਾ ਹੈ ਵਾ ਹੁਣ ਤੱਕ ਜਿਹੜੀਆਂ ਦਸ ਤਾਂ ਫਰੀਜ਼ਿੰਗ ਆਰਡਰ, ਦੋ ਇਹ, ਅੱਠ ਪਹਿਲਾਂ। ਸੋ ਨਵੇਂ ਸਾਲ ਦੇ ਵਿੱਚ ਇਹ ਦੋ ਸਾਨੂੰ ਮਿਲ ਗਏ ਆਰਡਰ, ਔਰ ਪਿਛਲੇ ਇੱਕ ਮਹੀਨੇ ਦੇ ਵਿੱਚ ਵਿੱਚ, ਮੀਨਸ ਪਿਛਲੇ ਚਾਲੀ ਡੇਜ਼ ਦੇ ਵਿੱਚ ਵਿੱਚ ਅਸੀਂ ਦਸ ਆਰਡਰਸ ਜਿਹੜੇ ਆ, ਦਸ ਪ੍ਰਾਪਰਟੀਆਂ, ਦਸ ਆਰਡਰ ਸਾਨੂੰ ਮਿਲ ਚੁੱਕੇ ਆ। ਚੌਵੀ ਸਾਡੇ ਜਿਹੜੇ ਕੇਸ ਆ ਉਹ ਦਿੱਲੀ ਚੱਲ ਰਹੇ ਆ, ਜਿਨ੍ਹਾਂ ਦੀ ਅਸੀਂ ਬਾਖੂਬੀ ਪੈਰਵਾਈ ਕਰ ਰਹੇ ਆ, ਔਰ ਸਾਨੂੰ ਇਹ ਵੀ ਆਸ ਆ ਵੀ ਉਹਦੇ 'ਚ ਵੀ ਅਸੀਂ ਜਲਦ ਹੀ ਫਰੀਜ਼ਿੰਗ ਆਰਡਰ ਬਾਕੀ ਦੇ ਸਮਗਲਰਾਂ ਦੇ, ਰਹਿੰਦੇ ਸਮਗਲਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਆ, ਉਹਨਾਂ ਦੇ ਅਟੈਚਮੈਂਟ ਆਰਡਰਸ, ਉਹਨਾਂ ਦੇ ਫਰੀਜ਼ਿੰਗ ਆਰਡਰਸ ਲੈਣ 'ਚ ਕਾਮਯਾਬ ਹੋਵਾਂਗੇ।